ਮੈਸ ਫਿਲਮ ਦੇ ਵਿੱਚ ਨੂਰ ਨਾ ਮੇਰੇ ਕੈਰੈਕਟਰ ਦਾ ਲਵ ਇੰਟਰਸ ਦਾ ਰੋਲ ਪਲੇ ਕਰ ਰਹੀ ਹਾਂ ਤੇ ਕਨਫਲਿਕਟ ਵੀ ਹੈ ਕੈਰੈਕਟਰ ਚ ਬਿਕੋਜ਼ ਕੈਰੈਕਟਰ ਨੂੰ ਜਿਸ ਚੀਜ਼ ਨਾਲ ਸਭ ਤੋਂ ਜ਼ਿਆਦਾ ਨਫ਼ਰਤ ਹੈ ਅ ਹੀਰੋ ਉਹੀ ਚੀਜ਼ ਦਾ ਕਾਰੋਬਾਰ ਕਰਦਾ ਹੈ ਨਾ ਐਕਟਰੈਸ ਇੰਟੀਵੇ ਐਸ ਮੇਲ ਲੀਡ ਨੂੰ ਐਕਸ਼ਨ ਦੇ ਵਿੱਚ ਸਾਰਾ ਜਾਂਦਾ ਤੇ ਫੀਮੇਲ ਲੀਡ ਨੂੰ ਘੱਟ ਹੀ ਐਕਸ਼ਨ ਰੋਲ ਦਿੱਤਾ ਜਾਂਦਾ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜੇ ਤੁਹਾਨੂੰ ਕੋਈ ਅਜਿਹਾ ਰੋਲ ਮਿਲੇ ਐਕਸ਼ਨ ਦਾ ਕਰੂਗੀ ਹਾਂਜੀ ਹਾਂਜੀ ਮੈਂ ਬਿਲਕੁਲ ਜ਼ਰੂਰ ਕਰਾਂਗੀ ਆਈ ਹੋਪ ਜਲਦੀ ਹੋਏ ਜਾਂ ਕੁਝ ਬਿਲਕੁਲ ਵਿਸਟਰੀ ਨਹੀਂ ਕਰੀ ਆਪ ਸੁਣਦੇ ਮੈਂ ਬਾਤ ਕੋ ਬੜੀ ਰਮਨਟਿਕ ਸੀਨਸ ਆਇਆ ਬਹੁਤ ਬਹੁਤ ਸੋਹਣੀ ਮੈਨੂੰ ਲੱਗਦਾ ਬੜੀ ਫਲੈਸ਼ ਪੇਅਰਿੰਗ ਹੈ ਸੋ ਇਟ ਬ링ਸ ਲੋਟ ਆਫ ਫਰੈਸ਼ਨੈਸ ਟੂ ਦ ਫਿਲਮ ਕੈਮਿਸਟਰੀ ਬਹੁਤ ਸੋਹਣੀ ਹੈ ਇਟ ਵਾਸ ਰੈਲੀ ਫਨ ਵਰਕਿੰਗ ਵਿਦ ਜੇਪਾ ਜੀ ਤੁਸੀਂ ਇਸ মুਵੀ ਦੇ ਵਿੱਚ ਜਿਹੜਾ ਕੈਰੈਕਟਰ ਕੀਤਾ ਉਹਦੇ ਲਈ ਕੁਝ ਕੀ ਫੋਟੋ ਸ਼ੂਟਿੰਗ ਵਿੱਚ ਕਿੰਦਾ ਕਿੰਦਾ ਸ਼ੂਟਿੰਗ ਹੋਈ ਹੈ ਕਿ ਹਾਂਜੀ ਕਿਦਾਂ ਜੀ ਵੀਰਾਂ ਮੈਂ ਤੁਹਾਡੀ ਕਿਹ ਕਿਹ ਬੇਨਤੀ ਤੁਹਾਡਾ ਕਦੇ ਆਈਆਂ ਕਾਬੀ ਦੇ ਬ੍ਰੰਡ ਕਿੱਦਾਂ ਛੂਹੀ ਰਹੀ ਹੈ ਤੁਹਾਡੀ ਕਿੱਦਾਂ ਸ਼ੂਟਿੰਗ ਬਹੁਤ ਸੋਹਣੀ ਰਹੀ ਬੜਾ ਮਜ਼ਾ ਆਇਆ ਸ਼ੂਟਿੰਗ ਕਰਦੇ ਹੋਏ ਬਹੁਤ ਸੋਹਣੀ ਟੀਮ ਸੀ ਵੈਰੀ ਸਪੋਰਟਿੰਗ ਤੇ ਹੁਣ ਇਹ ਹੀ ਬੇਨਤੀ ਹੈ ਲੋਕਾਂ ਨੂੰ 28 ਫਰਵਰੀ ਨੂੰ ਜਾ ਕੇ ਦੇਖਣ ਤੇ ਸਾਨੂੰ ਪਿਆਰ ਦੇਣ ਇਹਨਾਂ ਨਾਲ ਸ਼ੂਟਿੰਗ ਕਰਕੇ ਕਿੱਦਾਂ ਲੱਗਦਾ ਬਹੁਤ ਸੋਹਣਾ ਲੱਗਿਆ ਜੇ ਭਾਜੀ ਕਿ ਟ੍ਰੇਲਰ ਦੇ ਵਿੱਚ ਆਪਾਂ ਡਾਇਲੋਗ ਦੇਖਿਆ ਕਿ ਬੰਦਾ ਦਾਰੂ ਪੀ ਕੇ ਹਾਂਜੀ ਅਨੁਰਾਗ ਬੋਲ ਰਹੀ ਸੀ ਸੋ ਅਸੀਂ ਸਵਾਲ ਸ਼ੁਰੂ ਕਰੀਏ ਜੀ ਸਹੀ ਹੈ ਰੋਹਿਤ ਕਿ ਰੈਡੀ ਰੋਹਿਤ ਹਾਂਜੀ ਤਾਂ ਅਮੇਸ਼ ਬਦਨਾਮ ਫਿਲਮ ਮੇਨ ਇਟ ਇਜ਼ ਅ ਮੋਟਿਵ ਮੋਟਿਵ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਬਦਨਾਮ ਐਸਾ ਲਫ਼ਜ਼ ਹੈ ਜਿਹੜਾ ਕੋਈ ਵੀ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਚਾਹੂਗਾ ਕਿ ਉਹਦੇ ਨਾਲ ਨਾਲ ਜੁੜੇ ਪਰ ਇਹ ਹਮੇਸ਼ਾ ਜਿਹਦੀ ਵੀ ਜ਼ਿੰਦਗੀ 'ਚ ਜੁੜਿਆ ਐਕਸੀਡੈਂਟਲੀ ਜੁੜਦਾ ਸੋ ਮੈਨੂੰ ਲੱਗਦਾ ਹੈ ਕਿ ਇਹ ਐਸਾ ਵਾਕਿਆ ਇੱਕ ਪਿਓ-ਪੁੱਤ ਦੀ ਐਸੀ ਕਹਾਣੀ ਹੈ ਜ ਜਿਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਟ੍ਰੈਜੇਡੀ ਐਸੀ 트੍ਰੈਜੀਕ ਮੂਮੈਂਟ ਹੋ ਜਾਂਦੀ ਹੈ ਜਿੱਦ ਤੋਂ ਉਹਦਾ ਜਿਹੜਾ ਬੱਚਾ ਉਹ ਇਹ ਸੋਚਦਾ ਹੈ ਕਿ ਮੇਰੇ ਪਿਓ ਦਾ ਕਦ ਜਿਹੜਾ ਹੈ ਉਹ ਪੂਰੀ ਦੁਨੀਆ ਚ ਉਹਨਾ ਡਿਸਰਵ ਕਰਦਾ ਸੀ ਤੇ ਉਹ ਹੋਊਗਾ ਫਿਰ ਉਹ ਜੋ ਪ੍ਰਾਨ ਕਰਕੇ ਜੋ ਡਿਸੀਜਨ ਲੈਂਦਾ ਹੈ ਉਹ ਬਾਕੀ ਫਿਲਮ ਤੇ ਫਿਲਮ ਦੇ ਕਿਰਦਾਰ ਹੈ ਬਾਦਸ਼ਾਹ ਦਾ ਕਿਰਦਾਰ ਛੋਟਾ ਹੈ ਬਾਦਸ਼ਾਹ ਛੋਟਾ ਜਿਹਾ ਬੰਦਾ ਲੋਕੇ ਦੀ ਔਕਾਤ ਨਾਮ ਬਾਦਸ਼ਾਹ ਗਰੀਬ ਆਪਾਂ ਫਿਰ ਇਹ ਟ੍ਰੀਗਰ ਦੇਖਦੇ ਹਾਂ ਆ ਸਟਾਰਟਿੰਗ ਤੋਂ ਲੈ ਕੇ ਐਂਡ ਟੋਟਲੀ ਐਕਸ਼ਨ ਵਾਇਲੈਂਸ ਜ਼ਿਆਦਾ ਨਹੀਂ ਕਿਲਾ ਗਿਆ ਕਿ ਸੇ ਨਾ ਉਹ ਅਜੀਬ ਬੀ ਇਹ ਸੇਰ ਦੇ ਲਈ ਪੀੜੀ ਨੂੰ ਸਕੂਲੇ ਜਾਣਾ ਚਾਹੀਦਾ ਫਿਲਮਾਂ ਚ ਨਹੀਂ ਆਉਣਾ ਚਾਹੀਦਾ ਐਂਡ ਤੁਹਾਨੂੰ ਇਹ ਕੁਐਸਚਨ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਵਾਇਲੈਂਸ ਦਾ ਮਤਲਬ ਹੁੰਦਾ ਗਨ ਵਾਇਲੈਂਸ ਦਾ ਮਤਲਬ ਬੰਦੂਕਾਂ ਵਾਇਲੈਂਸ ਦਾ ਮਤਲਬ ਬਲੱਡ ਤੇ ਉਹ ਚ ਉਹ ਚ ਨੂਰ ਜੀ ਗੱਲ ਕਰ ਰਹੇ ਨੇ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਸਮਝ ਲਾਦਾ ਕਿ ਇਹ ਵਾਇਲੈਂਸ ਨਹੀਂ ਇਹ ਤਾਂ ਬਹੁਤ ਤਗੜਾ ਮੈਸੇਜ ਆ ਜੇ ਕਿਸੇ ਹੋਰ ਕਲਮ ਜੀ ਦੀ ਗੱਲ ਕੀਤੀ ਗਈ ਪਹਿਲਾਂ ਤਾਂ ਮੈਨੂੰ ਦੱਸਿਓ ਜ਼ਰੂਰ ਐਂਡ ਇਸ ਫਿਲਮ ਦੇ ਵਿੱਚ ਅਸੀਂ ਉਹ ਅਟੈਂਪਟ ਕੀਤਾ ਜਿਹੜਾ ਅਜੇ ਤੋਂ ਪਹਿਲਾਂ ਕਦੀ ਨਹੀਂ ਹੋਇਆ ਪੰਜਾਬੀ ਇੰਡਸਟਰੀ ਚ ਪੰਜ ਬਾਲੀਵੁੱਡ ਦੇ ਐਕਟਰਸ ਜਿਨ੍ਹਾਂ ਨੂੰ ਫਿਊਜ਼ਨ ਕੋਲਾਬੋਰੇਸ਼ਨ ਦਿੱਤੀ ਐ ਇਸ ਫਿਲਮ 'ਚ ਜਿਨਾਂ ਚ ਜੈਸ਼ਮੀ ਪਸੀਨ ਪਹਿਲੇ ਨੰਬਰ ਤੇ ਨੇ ਮੁਕੇਸ਼ ਰੇਸ਼ੀ ਜੀ ਨੇ ਵਿਜੇਸ਼ਰ ਜੀ ਜੀ ਨੇ ਅਭਿਮਨਿਉ ਸਿੰਘ ਨੇ ਨਿਰਮਲ ਰੇਸ਼ੀ ਜੀ ਸਾਡੇ ਪੰਜਾਬ ਦੀ ਸ਼ਾਨ ਪਦਮਸ਼ਰੀ ਅਵਾਰਡ ਉਹਨਾਂ ਦਾ ਉਹ ਨੇ ਸਾਡੇ ਨਾਲ ਹੋਰ ਹੀ ਬਹੁਤ ਸਾਰੀ ਕਲਾਕਾਰ ਨੇ ਐਂਡ ਮੈਨੂੰ ਲੱਗਦਾ ਇਦਾਂ ਦਾ ਅਟੈਂਪਟ ਵੀ ਪਹਿਲਾਂ ਪੰਜਾਬੀ ਇੰਡਸਟਰੀ ਚ ਕਦੀ ਨਹੀਂ ਹੋਇਆ ਐਂਡ ਇਦਾਂ ਦੀ ਚੀਜ਼ ਨੂੰ ਆਡੀਅנס ਨੇ ਵੀ ਕਦੀ ਨਹੀਂ ਦੇਖਿਆ ਐਂਡ ਜਿਹੜੀ ਸਭ ਤੋਂ ਖਾਸ ਗੱਲ ਹੋਈ ਆ ਕਿ ਜਿਹਦੇ ਕਰਕੇ ਪੰਜਾਬ ਦੀ ਸਟੇਟ ਦਾ ਰੈਵਨਿਊ ਚੱਲਦਾ दारू ਉਹਦੇ ਤੇ ਫਿਲਮ ਬੇਸ ਹੈ ਸਰ ਜੀ ਜਿਵੇਂ ਤੁਸੀਂ ਕਲਮ ਦੇ ਵਿੱਚ ਐਕਸ਼ਨ ਸੀਨ ਕੀਤਾ ਤੇ ਜਿਆਦਾਤਰ ਤੁਹਾਡੀ ਫਿਲਮਾਂ ਐਕਸ਼ਨ ਸੀਨ ਦੇ ਬੇਸ ਕੀਤੀਆਂ ਨੇ ਤੇ ਕਈ ਵਾਰ ਐਕਸ਼ਨ ਜਦੋਂ ਹੁੰਦਾ ਹੈ ਤਾਂ ਸੱਟਾਂ ਵੀ ਵੱਜ ਜਾਂਦੀਆਂ ਨੇ ਹਾਂ ਜੀ ਤੇ ਇਸ ਫਿਲਮ ਦੇ ਵਿੱਚ ਕੋਈ ਅਜੀਹਕ ਅਜੀਬ ਘਟਨਾ ਵਾਪਰੀ ਹੋਈ ਆ ਮੈਂ ਕੱਲੀ ਵੀਡੀਓ ਪਾਈ ਆ ਮੋਟਰਸਾਈਕਲ ਚਲਾਈ ਜਾਂਦਾ ਜੰਗਲਾਂ ਦੇ ਵਿੱਚ ਤੇ ਉਹ ਜੰਗਲਾਂ ਦੇ ਜੰਗਲਾਂ ਦੇ ਟੇਕਿਆ ਸਾਈਡ ਤੇ ਇਦਾਂ ਚਲੋ ਇਦਾਂ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਦੱਸ ਰਿਹਾ ਹਾਂ ਕਿ ਉਹ ਉਸ ਟਾਈਮ ਦੇ ਉੱਤੇ ਸਾਡੇ ਸੱਟ ਲੱਗੀ ਮੇਰੇ ਸ਼ਿਨ ਤੇ ਲੱਤ ਦੇ ਥੱਲੇ ਗੋਡੇ ਥੱਲੇ ਜਿਹੜੀ ਚੀਜ਼ ਹੱਡੀ ਹੁੰਦੀ ਹੈ ਉਹਨੂੰ ਸ਼ਿਨ ਕਹਿੰਦੇ ਤਾਂ ਉੱਤੇ ਸੱਟ ਲੱਗੀ ਤੇ ਉਹ ਮੈਨੂੰ ਪਤਾ ਨਹੀਂ ਲੱਗਿਆ ਉਹ ਅਸੀਂ ਉਹ ਜਿਹੜੀ ਵੀਡੀਓ ਵੀ ਦੇਖੋਗੇ ਤੁਸੀਂ ਮੈਂ ਦੇਖ ਕੇ ਖੜਾ ਹੋ ਗਿਆ ਅਸੀਂ ਵਾਪਸ ਆ ਗਏ ਉਸ ਤੋਂ ਬਾਅਦ ਮ बेहोश ਹੋ ਗਿਆ ਥੋੜੀ ਬ੍ਰੇਕ ਹੋ ਗਈ ਔਰ ਜੁੜ ਗਈ ਪਤਾ ਨਹੀਂ ਕਦੋਂ ਜੁੜੀ ਐਂਡ ਉਹ ਇਦਾਂ ਹੀ ਟੇਢੀ ਕਈ ਵਾਰ ਸਟੰਟ ਜਦੋਂ ਸ਼ੂਟ ਕੀਤਾ ਜਾਂਦਾ ਹੈ ਤਾਂ ਸਟੈਂਡਿੰਗ ਦਾ ਵੀ ਯੂਜ਼ ਕੀਤਾ ਜਾਂਦਾ ਹੈ ਜਿਵੇਂ ਕੋਈ ਤੁਸੀਂ ਨਾ ਉਹ ਸੀਨ ਛੁੱਟ ਕੱਟੀ ਕੱਟੀ ਜਦੋਂ ਤੱਕ ਕੋਈ ਹੋਰ ਨਹੀਂ ਹਾਂਜੀ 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 ਫਿਲਮ ਵਿੱਚ ਹੋਏ ਨਹੀਂ ਇੰਦਾ ਨਹੀਂ ਹੋਇਆ ਨਹੀਂ ਮੈਂ ਆਪ ਹੀ ਕਰਦਾ ਸਾਰਾ ਮੈਨੂੰ ਵਧੀਆ ਲੱਗਦਾ ਐਂਡ ਜਦੋਂ ਕੋਈ ਇੰਦਾ ਯੂਜ਼ ਹੁੰਦਾ ਤਾਂ ਉਹ ਹਮੇਸ਼ਾ ਪਿੱਛੋਂ ਕੈਮਰਾ ਲੱਗਾ ਹੁੰਦਾ ਉਦੋਂ ਪਤਾ ਲੱਗ ਜਾਂਦਾ ਕਿ ਇਹ ਕਿਸੇ ਹੋਰ ਨੇ ਕੀਤਾ ਸੋ ਸਾਡੀ ਕੋਸ਼ਿਸ਼ ਇਹ ਆ ਕਿ ਅਸੀਂ ਆਪ ਹੀ ਅਟੈਂਪਟ ਕਰੀਏ ਐਂਡ ਮੈਨੂੰ ਲੱਗਦਾ ਕਿ ਇੰਦਾ ਦਾ ਕੁਝ ਕਰਾਂਗੇ ਇੰਦਾਂ ਦੀਆਂ ਚੀਜ਼ਾਂ ਕਰਾਂਗੇ ਤਾਂ ਹੀ ਪੰਜਾਬ ਤੋਂ ਬਾਹਰ ਪੰਜਾਬ ਵਾਲਿਆਂ ਦਾ ਨਾਮ ਹੋਗਾ ਜੀ ਇੱਕ ਸਾਲ ਹੀ ਰੜੀ ਕਮੇ ਸਕੇ ਜੈਸਮੀਨ ਜੀ ਆਹ ਬਹੁਤ ਵਧੀਆ ਜੈਸਮੀਨ ਜੀ ਦੱਸਣਗੇ ਤੁਹਾਨੂੰ ਬਿਲਕੁਲ ਵਧੀਆ ਜੈਸਮੀਨ ਜੀ ਸ਼ੂਟਿੰਗ ਹਾਂ ਮੇਰੀ ਤੇ ਸਿਰਫ ਲੁਧਿਆਣਾ ਹੀ ਹੋਈ ਪੰਜ ਸਟੇਟਾਂ ਚ ਹੋਈ ਹੈ ਜੀ ਪੰਜਾਬ ਗੁਜਰਾਤ ਰਾਜਸਥਾਨ ਗੁਰਦਾਊ ਐਂਡ ਧਰアド ਗੀਤ ਮਿਲੇਗੀ ਦਾ ਵਿੱਚ ਸੌਰੀ ਗੀਤ 6 ਨੇ ਜੀ ਪੰਜਾਬ ਦੇ ਜਿਹੜੇ ਛੋਟੇ ਦੇ ਕਲਾਕਾਰ ਸਾਰੇ ਹੈਗੇ ਨੇ ਇੱਕ ਇੱਕ ਮਤਲਬ ਗੀਤ ਗਾਣਿਆ ਚ ਕੀ ਦਰਵਾਜਾ ਜਾਂ ਬੱਸ ਕੋਈ ਮੈਸੇਜ ਆਊਗਾ ਕਿਦਾਂ ਕੀ ਮੈਸੇਜ ਇਹਨੇ ਤੋਂ ਆਊਗਾ ਕਿਦੇ ਚ ਫਿਲਮਾਂ ਚ ਕਿ ਗਾਣੇ ਚ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਬੇਨਤੀ ਕਰਨੀ ਹੈ ਫਿਲਮ ਵੇਖਣ ਆਓ ਸਵਾਦ ਲਓ ਜ਼ਿੰਦਗੀ ਚ ਜੇ ਤੁਹਾਨੂੰ ਕਿਸੇ ਚੀਜ਼ ਦੀ ਟੈਨਸ਼ਨ ਆ ਤੇ ਤੁਸੀਂ ਫਿਲਮ ਦੇਖੋ ਤੁਹਾਡੀ ਟੈਨਸ਼ਨ ਦੂਰ ਹੋਊਗੀ ਜੇ ਕੋਈ ਇਸ ਤਰ੍ਹਾਂ ਦਾ ਬੱਚਾ ਹੈ ਜਿਹੜਾ ਆਪਣੇ ਪਿਓ ਨੂੰ ਘੱਟ ਪਿਆਰ ਕਰਦਾ ਉਹ ਫਿਲਮ ਵੇਖ ਕੇ ਆਵੇ ਉਹਨੂੰ ਏਦਾਂ ਉਹਨੂੰ ਮਹਿਸੂਸ ਹੋਊਗਾ ਕਿ ਅੱਜ ਦੇ ਦੌਰ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਇਹ ਹੈ ਕਿ ਬੱਚੇ ਘਰਾਂ ਤੋਂ ਦੂਰ ਹੋ ਜਾਂਦੇ ਨੇ ਬੱਚੇ ਘਰਾਂ ਦੇ ਨਾਲ ਨਹੀਂ ਰਹਿੰਦੇ ਸੋ ਜਿਹੜੀ ਘਰਦਿਆਂ ਦੀ ਉਹ ਜਿਹੜਾ ਉਹਨਾਂ ਦਾ ਇੰਜੋਏ ਕਰਨ ਦਾ ਟਾਈਮ ਸੀ ਪਹਿਲਾਂ ਉਹ ਜ਼ਿੰਦਗੀ 'ਚ ਜਵਾਬ ਜੰਮਦੇ ਨੇ ਫਿਰ ਉਹਨਾਂ ਨੂੰ ਪਾਲਦੇ ਨੇ ਫਿਰ ਵੱਡਾ ਕਰਦੇ ਨੇ ਜਦੋਂ ਇਕੱਠੇ ਰਹਿਣ ਦਾ ਟਾਈਮ ਹੁੰਦਾ ਜਵਾਬ ਚਲੇ ਜਾਂਦੇ ਨੇ ਮੇਨ ਮੈਸੇਜ ਕੀ ਹੈ ਇਹਨੂੰ ਮੈਂ ਇੱਕ ਮਿੰਟ ਆਵਾਜ਼ ਆ ਰਹੀ ਹੈ ਇਸੇ ਵਾਚਿੰਗ ਮਾਈਕ ਇਫਰਟ ਚੁਣਨਾ ਸ਼ਰਾਬ ਪਿੰਦਾ ਤੁਹਾਨੂੰ ਵਿ ਇਹ ਲੱਗ ਰਿਹਾ ਪੰਜਾਬ ਦਾ ਵਿਰਸਾ ਜਾਂ ਹਿੰਦੁਸਤਾਨ ਦਾ ਹੈ ਅਗੇਨ ਲੋ ਮਾਪੇ ਮਾਤਾ ਪਿਤਾ 10 ਬੱਚੇ ਪਾਸੇ ਸੀ ਤਾਂ ਉਹਨਾਂ ਮਾਤਾ ਪਿਤਾ 10 ਬੱਚੇ ਪਾਲਦੇ ਅ ਇਹਦੇ ਵਿੱਚ ਪੰਜਾਬ ਦੇ ਵਿਰਸੇ ਦੀ ਕੋਈ ਮਤਲਬ ਕੋਈ ਇਨਪੁਟ ਜਾਂ ਆਉਟਪੁਟ ਕੋਈ ਨਹੀਂ ਹੈ ਪੰਜਾਬ ਦੇ ਵਿਰਸੇ ਨਾਲ ਇਹਦੇ ਕੋਈ ਗੱਲ ਨਹੀਂ ਇਹ ਤਾਂ ਵੈਸਟਰਨ ਕਲਚਰ ਅਡਾਪਟ ਕਰ ਰਹੇ ਆ ਆਪਾਂ ਸਾਰੇ ਜਾਣੇ ਪਰ ਮੈਨੂੰ ਇਦਾਂ ਲੱਗਦਾ ਕਿ ਯਾਰ ਜਿਹੜੇ ਘਰ ਦੇ ਨੇ ਮਾਪਿਓ ਨੇ ਜਿਹੜੀ ਜਿਹੜੀ ਅੱਜ ਦੇ ਟਾਈਮ 'ਚ ਜੇ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਜਾਗਰੂਕ ਕਰਨ ਦੀ ਲੋੜ ਆ ਉਹ ਇਹ ਆ ਕਿ ਆਪਣੇ ਪੇਰੈਂਟਸ ਦੀ ਜਿੰਨੀ ਇੱਜ਼ਤ ਕਰ ਸਕਦੇ ਓਨੀ ਕਰੋ ਐਂਡ ਤੁਸੀਂ ਪਤਾ ਨਹੀਂ ਤੁਸੀਂ ਕੋਈ ਮੇਰੀ ਵੀਡੀਓ ਦੇਖੀ ਕਿ ਨਹੀਂ ਤੁਸੀਂ ਦੇਖਣਾ ਜਿਹੜੀ ਵੀ ਮੇਰੀ ਜ਼ਿੰਦਗੀ ਦੀ ਬਹੁਤ ਇੰਪੋਰਟੈਂਟ ਮੂਮੈਂਟ ਹੁੰਦੀ ਮੇਰੀ ਮੰਮੀ ਮੇਰੇ ਨਾਲ ਹੁੰਦੀ ਉਹਦਾ ਮਤਲਬ ਇਹ ਨਹੀਂਗਾ ਕਿ ਮੇਰੀ ਮੰਮੀ ਮੇਰੇ ਨਾਲ ਤੇ ਮੈਨੂੰ ਕੋਈ ਪਬਲਿਸਿਟੀ ਚਾਹੀਦੀ ਉਹਦਾ ਮਤਲਬ ਇਹ ਕਿ ਮੈਂ ਉਹਨਾਂ ਦੀ ਉਹ ਸਪੈਸ਼ਲ ਮੂਮੈਂਟ ਬਣਾਉਣਾ ਚਾਹੁੰਦਾ ਜਿਹੜੇ ਮੈਨੂੰ ਚਾਹੁੰਦੇ ਨੇ ਮੈਂ ਚਾਹੁੰਦਾ ਕਿ ਜਦੋਂ ਤੁਹਾਡੀ ਜ਼ਿੰਦਗੀ ਦੀ ਸਪੈਸ਼ਲ ਮੂਮੈਂਟ ਹੋਵੇ ਤਾਂ ਤੁਹਾਡੀ ਮੰਮੀ ਤੇ ਡੈਡੀ ਤੁਹਾਡੇ ਨਾਲ ਹੋਣ ਸੋ ਉੱਥੋਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਸੇ ਦੂਸਰੀ ਗੱਲ ਇਹ ਹੈ ਕਿ ਜਿਹੜੇ ਆਸ਼ਰਮ ਵਾਧ ਰਹੇ ਨੇ ਉਹਦਾ ਰੀਜ਼ਨ ਕੱਲਾ ਇਹ ਨਹੀਂਗਾ ਕੱਲੇ ਪੰਜਾਬ ਚ ਨਹੀਂ ਆ ਬਹੁਤ ਸਾਰੀਆਂ ਹੋਰ ਸਟੇਟਸ ਦੇ ਵਿੱਚ ਵੀ ਇਦਾਂ ਹੀ ਹੁੰਦਾ ਜਦੋਂ ਬੱਚਿਆਂ ਨੂੰ ਇਦਾਂ ਲੱਗੇ ਕਿ ਸਾਡਾ ਫਿਊਚਰ ਸਿਕਿਉਰ ਨਹੀਂਗਾ ਤਾਂ ਬੱਚਿਆਂ ਦੇ ਪੇਰੈਂਟਸ ਤੇ ਬੱਚੇ ਮਿਲ ਕੇ ਇੱਕ ਐਸਾ ਡਿਸੀਜਨ ਲੈਂਦੇ ਨੇ ਜਿਹੜਾ ਦੁਨੀਆ ਚੋਂ ਲੱਗਦਾ ਕੋਈ ਬੱਚਾ ਜਾਂ ਮਾਪਿਓ ਨਹੀਂ ਚਾਹੁੰਦਾ ਹੋਊਗਾ ਕਿ ਸਾਡਾ ਬੱਚਾ ਸਾਡੇ ਤੋਂ ਦੂਰ ਜਾਵੇ ਸੋ ਉਹ ਤੇ ਸਾਡੀਆਂ ਕਮਜ਼ੋਰੀਆਂ ਨੇ ਮਜਬੂਰੀਆਂ ਨੇ ਕਿੰਨੇ ਬੱਚੇ ਬਾਹਰੋਂ ਡਿਪਲੋਮਾ ਹੋ ਕੇ ਵਾਪਸ ਆਏ ਕਿੰਨੇ ਗਏ ਤੇ ਵਾਪਸ ਭੇਜਤੇ ਪਰ ਉਹਦੇ 'ਚ ਕਿਸੇ ਦਾ ਜੀ ਥੋੜੀ ਕਰਦਾ ਕਿ ਕਿੱਲੇ ਗਹਿਣੇ ਰੱਖ ਕੇ ਤੇ ਤੁਸੀਂ ਕਰਜ਼ਾ ਚੱਕ ਕੇ ਤੇ ਬਾਹਰ ਜਾਓ ਤੇ ਮੁੜ ਕੇ ਵਾਪਸ ਆ ਜਾਓ ਤੇ ਕਰਜ਼ਾ ਸਿਰ ਤੇੋਂ ਲਾਉਣਾ ਕਿਦਾਂ ਸੋ ਇਹ ਲੈਕ ਆਫ ਐਜੂਕੇਸ਼ਨ ਤੇ ਜਾਗਰੂਕਤਾ ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਨੂੰ ਇਹ ਸਿਖਾਉਣਾ ਚਾਹੀਦਾ ਕਿ ਸਾਡਾ ਜਿਹੜਾ ਯੂਥ ਆ ਉਹਨੂੰ ਸਹੀ ਰਾਹਤੇ ਤੇ ਸਹੀ ਭਵਿੱਖ ਜਿਹੜਾ ਉਹ ਤੁਸੀਂ ਪੰਜਾਬ 'ਚ ਰਹਿ ਕੇ ਬਣਾ ਸਕਦੇ ਆ ਸੋ ਪੰਜਾਬ ਦੇ ਬੱਚੇ ਪੰਜਾਬ ਦਾ ਯੂਥ ਉਹ ਇਨਾ ਸਮਝਦਾਰ ਹੈ ਜੇ ਤੁਸੀਂ ਉਹਨਾਂ ਨੂੰ ਸਮਝਾਓਗੇ ਤਾਂ 100% ਸਮਝਦੇ ਆ। ਪੋਸਟਰ ਦੇ ਵਿੱਚ ਟਾਈਗਰ ਦੇ ਦੇਖਿਆ ਮੈਨੂੰ ਤਾਂ ਕੀ ਬੋਲਣਾ ਹੈ। ਟਾਈਗਰ ਮਿਲਦਾ ਹੈ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਤੇ ਮੇਰੀ ਪਰਸਨਲ ਕਹਾਣੀ ਇਹ ਆ ਕਿ ਮੈਨੂੰ ਸਕਾਰਫੇਸ ਫਿਲਮ ਬਹੁਤ ਪਸੰਦ ਸੀ ਐਂਡ ਉਸ ਫਿਲਮ ਦੇ ਪੋਸਟਰ ਦੇ ਉੱਤੇ ਇੱਕ ਤੁਸੀਂ ਦੇਖਦੇ ਆ ਟਾਈਗਰ ਉਹ ਮੈਂ ਛੋਟੇ ਹੁੰਦੇ ਜਦੋਂ ਮੈਂ ਅਸੀਂ ਸਾਡੇ ਘਰ ਦੇ ਸਾਡੇ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹ ਬਲਸਟਰ ਵੀ ਨਹੀਂ ਹੁੰਦੀਆਂ ਸੀ ਤੇ ਉਸ ਕੰਧ ਦੇ ਉੱਤੇ ਉਹਦਾ ਪੋਸਟਰ ਲੱਗਾ ਹੁੰਦਾ ਸੀ। ਤੇ ਜਦੋਂ ਮੈਂ ਉਹਨੂੰ ਦੇਖਦਾ ਸੀ ਤਾਂ ਮੈਨੂੰ ਮੈਂ ਇਹ ਤਾਂ ਸੋਚਦਾ ਮੈਂ ਐਕਟਰ ਬਨਣਾ ਪਰ ਮੈਨੂੰ ਉਹ ਐ ਨਹੀਂ ਪਤਾ ਸੀਗਾ ਕਿ ਮੈਂ ਆਪਣੀ ਫਿਲਮ ਦੇ ਵਿੱਚ ਉਹ ਕਰੂੰਗਾ ਉਹ ਮੇਰੇ ਛੋਟੇ ਹੁੰਦੇ ਤੋਂ ਮੇਰੇ ਨਾਲ ਆ ਉਹ ਚੀਜ਼ ਤਾਂ ਮੈਨੂੰ ਮੈਂ ਵੇਟ ਕਰਦਾ ਸੀ ਕਿਹੜੀ ਫਿਲਮ 'ਚ ਮੈਂ ਪਾ ਸਕਦਾ ਸੋ ਇਸ ਫਿਲਮ 'ਚ ਪੈ ਗਿਆ